ਮੈਨੇਜਮੈਂਟ ਮੁਰਦਾਬਾਦ, ਮੈਨੇਜਮੈਂਟ ਮੁਰਦਾਬਾਦ। ਸਾਡਾ ਜਨਵਰੀ ਵਿੱਚ ਐਗਰੀਮੈਂਟ ਲੱਗ ਗਿਆ। ਜਦੋਂ ਸਾਨੂੰ ਮਾਰਚ 'ਚ ਸੈਲਰੀ ਮਿਲਦੀ ਆ, ਸਾਨੂੰ ਦੋ ਮਹੀਨਿਆਂ ਦਾ ਬਕਾਇਆ ਨਾਲ ਦੇ ਦਿੰਦੇ, ਸੈਲਰੀ ਨਾਲ ਪਾ ਦਿੰਦੇ ਆ। ਐਤਕੀ ਇਹਨਾਂ ਨੇ ਕੀਤਾ, ਸਾਡਾ ਤਿੰਨਾਂ ਮਹੀਨਿਆਂ ਦਾ ਸਾਡਾ ਉਹ ਬਕਾਇਆ ਨਹੀਂ ਪਾਇਆ, ਸੱਤ ਸੌ ਰੁਪਏ ਨਾਲ ਸੈਲਰੀ ਵਧਾਈ ਆ। ਇਹਨਾਂ ਨੇ ਸਾਡਾ ਐਗਰੀਮੈਂਟ ਘੱਟ ਲਾਇਆ, ਤਿੰਨਾਂ ਮਹੀਨਿਆਂ ਦਾ ਸਾਡਾ ਐਗਰੀਮੈਂਟ ਖਾ ਗਏ ਆ। ਅਮ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਦੇ ਪੈਸੇ ਖਾ ਗਏ ਆ ਇਹ। ਇੱਥੇ ਡਿਊਟੀ ਸੱਤ ਸੱਤ ਸਾਲ ਹੋ ਗਏ ਸਾਨੂੰ ਇੱਥੇ ਕਰਦਿਆਂ ਨੂੰ, ਹਰ ਵਾਰ ਸਾਡੇ ਨਾਲ ਧੱਕਾ ਕਰਦੇ। ਸੁਰਿੰਦਰ ਸਿੰਘ।
ਚਲੋ ਜੀ, ਅੱਜ ਜਿਹੜਾ ਡੈਂਟਲ ਕਾਲਜ ਦੇ ਬਾਹਰ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ ਤੁਹਾਡਾ, ਕੀ ਮਸਲਾ?
ਇਹ ਸਾਡੀਆਂ ਮੰਗਾਂ ਜੀ ਤਨਖਾਹ ਬਾਰੇ ਆ ਤੇ ਇਹਨਾਂ ਨੇ ਸਾਡਾ ਐਗਰੀਮੈਂਟ ਘੱਟ ਲਾਇਆ, ਤਿੰਨਾਂ ਮਹੀਨਿਆਂ ਦਾ ਸਾਡਾ ਐਗਰੀਮੈਂਟ ਖਾ ਗਿਆ। ਅੱਗੇ ਬਾਰਾਂ ਬਾਰਾਂ ਸੌ ਐਗਰੀਮੈਂਟ ਲੱਗਦਾ ਹੁੰਦਾ, ਐਤਕੀ ਪੰਦਰਾਂ ਪੰਦਰਾਂ ਸੌ ਦੀ ਇਹਨਾਂ ਨਾਲ ਗੱਲ ਹੋਈ ਸੀਗੀ ਤੇ ਇਹ ਇਹਨਾਂ ਨੇ ਪੰਦਰਾਂ ਪੰਦਰਾਂ ਸਾਡਾ ਸੱਤ ਸੱਤ ਸੌ ਐਗਰੀਮੈਂਟ ਲਾਇਆ। ਤਿੰਨਾਂ ਤਿੰਨਾਂ ਮਹੀਨਿਆਂ ਦੇ ਮਾਰਚ, ਅਮ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਦੇ ਪੈਸੇ ਖਾ ਗਏ ਆ ਇਹ।
ਇੱਕ ਮਿੰਟ ਬੀਬੀ, ਚੁੱਪ।
ਸਾਡੀ ਇਹੀ ਮੰਗ ਆ, ਸਾਡਾ ਐਗਰੀਮੈਂਟ ਪੰਦਰਾਂ ਪੰਦਰਾਂ ਸੌ ਰੁਪਈਆ ਪਰ ਮੰਥ ਲਿਆ ਜਾਵੇ, ਨਾਲ ਹੁਣ ਤਿੰਨਾਂ ਤਿੰਨਾਂ ਮਹੀਨਿਆਂ ਦਾ ਜਿਹੜਾ ਪਿਛਲਾ ਇਹਨਾਂ ਨੇ ਐਗਰੀ ਬਕਾਇਆ ਸਾਡਾ ਬਣਦਾ, ਸਾਨੂੰ ਬਕਾਇਆ ਦਿੱਤਾ ਜਾਵੇ ਤੇ ਜਿਹੜੀਆਂ ਛੇ ਵਾਲੀਆਂ ਬੀਬੀਆਂ ਉਹਨਾਂ ਦਾ ਟਾਈਮ ਘੱਟ ਕਰਕੇ ਸਾਢੇ ਤਿੰਨ ਚਾਰ ਵਜੇ ਤੱਕ ਜੋ ਵੀ ਸਾਡੀ ਡਿਊਟੀ ਉਹ ਤ- ਕੀਤਾ ਜਾਵੇ।
ਇਹ ਜਿੰਨੇ EMPLOYEE ਹੈ, ਕਿੰਨੇ ਚਿਰ ਤੋਂ ਇਹ ਡਿਊਟੀਆਂ ਇੱਥੇ ਕਰਦੇ ਆ?
ਇੱਥੇ ਡਿਊਟੀ ਸੱਤ ਸੱਤ ਸਾਲ ਹੋ ਗਏ ਸਾਨੂੰ ਇੱਥੇ ਕਰਦਿਆਂ ਨੂੰ, ਹਰ ਵਾਰ ਸਾਡੇ ਨਾਲ ਧੱਕਾ ਕਰਦੇ ਆ। ਇਹ ਕਿ ਤੁਹਾਨੂੰ ਖੁਸ਼ ਕਰ ਦਾਂਗੇ, ਤੁਹਾਨੂੰ ਵਧੀਆ ਐਗਰੀਮੈਂਟ ਲਾਵਾਂਗੇ, ਪਰ ਇਹਨਾਂ ਨੇ ਸਾਡਾ ਛੇ ਛੇ ਸੱਤ ਸੱਤ ਸੌ ਐਗਰੀਮੈਂਟ ਲਾਇਆ ਇਹਨਾਂ ਨੇ। ਉਹਦੇ ਨਾਲ ਕੁਛ ਨਹੀਂ ਟਾਈਮ ਪਾਸ ਹੁੰਦਾ ਕਿ ਰੋਟੀ ਨਹੀਂ ਚੱਲਦੀ ਉਹਦੇ ਨਾਲ।
ਕੀ ਮੰਗ ਕਰਦੇ?
ਸਾਡੀ ਮੰਗ ਇਹ ਆ ਸਾਡੀ ਮੰਗ ਇਹ ਆ, ਸਾਡਾ ਪੰਦਰਾਂ ਪੰਦਰਾਂ ਸੌ ਹਰੇਕ ਦਾ, ਬੀਬੀ ਆ ਜਾਂ ਡਰਾਈਵਰ ਆ ਜਾਂ ਕੋਈ ਵੀ ਮਾਲੀ ਆ ਜਾਂ ਕੋਈ ਸਿਕਿਉਰਿਟੀ ਗਾਰਡ ਆ, ਪੰਦਰਾਂ ਪੰਦਰਾਂ ਸੌ ਐਗਰੀਮੈਂਟ ਮਹੀਨੇ ਦਾ ਲਾਇਆ ਹੋਵੇ। ਨਾਲ ਤਿੰਨਾਂ ਤਿੰਨਾਂ ਮਹੀਨੇ ਜਿਹੜੇ ਇਹਨਾਂ ਨੇ ਸਾਡਾ ਪੈਸੇ ਨਹੀਂ ਨਹੀਂ ਦਿੱਤੇ ਗਏ। ਜਨਵਰੀ ਤੋਂ ਸਾਡੀ ਸੈਲਰੀ ਵੱਧਦੀ ਆ, ਸਾਡੇ ਖਾਤੇ ਵਿੱਚ ਸੈਲਰੀ ਪਾਈ ਜਾਵੇ।
ਅਹ ਜਿੰਨੇ EMPLOYEE ਹੈ ਜਿਹੜੇ ਪ੍ਰੋਟੈਸਟ ਕਰ, ਸਾਰੇ ਦਰਜਾਚਾਰ ਕਰਮਚਾਰੀ ਹੈ ਕਿ ਹੋਰ ਵੀ EMPLOYEE ਨਾਲ ਤੁਹਾਡੇ ਜੁੜੇ ਆ?
ਸਾਡੇ ਨਾਲ ਹੈਗੇ ਆ ਬੀਬੀਆਂ, ਡਰਾਈਵਰ, ਬਿਜਲੀ ਵਾਲੇ, ਪਲੰਬਰ, ਸਫਾਈ ਸੇਵਕ ਜੁੜੇ ਹੋਏ ਆ।
ਨਹੀਂ, ਮੇਰੇ ਨਾਲ ਕੋਈ ਗੱਲ ਹੋਈ ਤੁਹਾਡੀ?
ਸਾਡੀ ਮੈਨੇਜਮੈਂਟ ਨਾਲ ਕੋਈ ਗੱਲ ਨਹੀਂ ਹੋਈ, ਨਾ ਹੀ ਮੈਨੇਜਮੈਂਟ ਨਾਲ ਗੱਲ ਕਰਨੀ ਆ। ਜਦੋਂ ਸਾਡੇ ਯੂਨੀਅਨ ਨਾਲ ਆ ਗਏ, ਅਸੀਂ ਪ੍ਰਧਾਨ ਸਾਡੇ ਗੱਲ ਕਰਨਗੇ। ਅਸੀਂ ਹਿੱਕ ਠੋਕ ਕੇ ਖੜੇ ਆ, ਓਨਾ ਚਿਰ ਅਸੀਂ ਅੰਦਰ ਨਹੀਂ ਜਾਣਾ ਜਿੰਨਾ ਚਿਰ ਸਾਡਾ ਕੋਈ ਮੇਨ ਬੰਦਾ ਸਾਡੇ ਨਾਲ ਨਹੀਂ ਤੁਰਦਾ।
ਕਿੰਨੇ?
ਮੈਂ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ। ਜੋ ਡੈਂਟਲ ਕਾਲਜ ਦੇ ਮੁਲਾਜ਼ਮਾਂ ਨੇ, ਜੋ ਮਤਲਬ ਸਫਾਈ ਸੇਵਕ ਹੈ, ਡਰਾਈਵਰ ਹੈ, ਪਲੰਬਰ ਹੈ ਜਾਂ ਸਾਰੀਆਂ ਕੈਟਾਗਰੀਆਂ ਇੱਥੇ ਹੈ ਮੌਜੂਦ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਇਹ ਮੰਗਾਂ ਬਿਲਕੁਲ ਜਾਇਜ਼ ਹੈ ਤੇ ਲੰਬੇ ਸਮੇਂ ਤੋਂ ਲਟਕਦੀਆਂ ਹੋਈਆਂ ਮੰਗਾਂ ਹੈ। ਸਮੇਂ-ਸਮੇਂ ਤੇ ਵੀ ਅਸੀਂ ਆ ਕੇ ਮੈਨੇਜਮੈਂਟ ਨਾਲ ਸਾਡੀ ਗੱਲਬਾਤ ਹੁੰਦੀ ਰਹੀ ਹੈ। ਉਸ ਗੱਲਬਾਤ ਤੇ ਕੁਛ ਮੰਗਾਂ ਲਾਗੂ ਵੀ ਕਰ ਦਿੰਦੇ ਸੀ, ਕੁਛ ਉਹਨਾਂ ਦਾ ਵਾਅਦਾ ਕਰ ਦਿੰਦੇ ਸੀ ਵੀ ਜਿਵੇਂ ਹਰ ਸਾਲ ਇੰਕਰੀਮੈਂਟ ਲੱਗਣਾ, ਸਾਰਿਆਂ ਮੁਲਾਜ਼ਮਾਂ ਦੀ ਤਨਖਾਹ 'ਚ ਬਰਾਬਰ ਵਾਧਾ ਕਰਨਾ। ਮਤਲਬ ਉਸ ਤੋਂ ਬਾਅਦ ਦੇ ਵਿੱਚ ਉਦੋਂ ਹੋ ਗਿਆ, ਉਦੋਂ ਬਾਅਦ ਚ ਬਿਲਕੁਲ ਨਾ ਤਾਂ ਕਿਸੇ ਤਨਖਾਹ 'ਚ ਵਾਧਾ ਕੀਤਾ ਹੈ, ਨਾ ਹੀ ਜਿਹੜਾ ਸਾਲਾਨਾ ਇੰਕਰੀਮੈਂਟ ਲਾਉਣਾ ਹੁੰਦਾ, ਨਾ ਉਹ ਲਾਇਆ ਏ। ਇੱਥੋਂ ਤੱਕ ਕਿ ਹੋਰ ਜਿਹੜੀਆਂ ਮੰਗਾਂ ਨੇ, ਜਿਵੇਂ ਐਤਵਾਰ ਦੀ ਕੋਈ ਛੁੱਟੀ ਨਹੀਂ, ਇੱਕ ਦਿਨ ਵੀ ਰੈਸਟ ਨਹੀਂ ਹੈਗੀ, ਗਾਈਡਡ ਛੁੱਟੀ ਕੋਈ ਨਹੀਂ ਦਿੱਤੀ ਜਾਂਦੀ, ਸਵੇਰ ਅੱਠ ਤੋਂ ਲੈ ਕੇ ਸ਼ਾਮ ਨੂੰ ਛੇ ਛੇ ਵਜੇ ਤੱਕ ਕੰਮ ਲਿਆ ਜਾਂਦਾ ਹੈ। ਜਿਵੇਂ ਸਫਾਈ ਮੁਲਾਜ਼ਮ ਹੈ, ਉਹਨਾਂ ਦਾ ਕੰਮ ਵੀ ਸਫਾਈ ਤੋਂ ਇਲਾਵਾ ਹੋਰ ਅਦਰ ਕੰਮ ਵੀ ਲਏ ਜਾਂਦੇ ਨੇ। ਮਤਲਬ ਇੱਦਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਜਿਨ੍ਹਾਂ ਤੇ ਅਸੀਂ ਇਹ ਸਪਸ਼ਟ ਰੂਪ 'ਚ ਇਹ ਸਮਝਦੇ ਹਾਂ ਵੀ ਮੈਨੇਜਮੈਂਟ ਵੱਲੋਂ ਇਹ ਇੱਕ ਸ਼ੋਸ਼ਣ ਹੀ ਹੈ।
ਪਾਣੀ ਨਹੀਂ।